ਲਓ ਜੀ, ਛੋਟੇ ਨਾਲ ਲੱਗੀ ਗੱਲ ਕਰਨ।
ਹੂੰ।
ਅੱਜ ਆ ਹੀ ਗਈ ਵਾਰੀ, ਅੱਜ ਅੱਜ ਕਰਾ ਹੀ ਦਿੱਤੀ ਮੰਮੀ ਨੇ ਗੱਲ।
ਉਹ ਉਹ ਕਿੱਦਾਂ ਆਪਣੇ ਉਹ ਭੋਲੇ ਟੱਕਰੀ ਆ ਮੁੜ ਕੇ?
ਹਾਂ ਹਾਂ
ਗਏ ਸੀ ਤੁਸੀਂ? ਅੱਛਾ ਅੱਛਾ ਅੱਛਾ, ਠੀਕ ਹੈ। ਹੋਰ ਫਿਰ ਗੱਲ ਕਰ ਕਿਹਦੇ ਨਾਲ ਕਰਨੀ ਹੈ?
ਹਾਂ, ਬਸ ਇੰਨੀ ਕੁ ਗੱਲ ਕਰਨੀ ਹੁਣ, ਹੋਰ ਗੱਲਬਾਤ ਕਿਹਦੇ ਨਾਲ ਕਰਨੀ?
ਮੈਨੂੰ ਮੈਂ ਹੋਰ ਗੱਲਾਂ ਕੀ, ਹੋਰ ਮੈਂ ਕੀ ਗੱਲਾਂ ਕਰਨੀ?
ਬਾਬਾ ਵੀਡੀਓ ਕਾਲ ਕਰ ਓਏ। ਫੋਟੋ ਆਹ ਤੇ ਫੋਟੋ ਆਹ ਪੰਪਲ ਦੀ ਆ, ਉਹਦੇ ਉਧਰ ਆਹ ਦੇਖਾਂ, ਆਹ ਸਾਹਮਣੇ ਵੇਖ ਲੱਭੀ।
ਹਾਂ। ਕਿਹਦੀ ਫੋਟੋ? ਕਿੱਥੇ ਮੈਨੂੰ? ਆਹੋ, ਆਹ ਦਿਸੀ ਹੁਣ, ਦਿਸ ਗਈ, ਦਿਸ ਗਈ।
ਆਹ ਉਹਦੇ ਗੱਡੀ ਚਲਾਉਂਦੇ ਆ।
ਆਹ ਗੱਡੀ ਚਲਾਉਣ ਕਹਿੰਦਾ ਕੰਮ ਤੇ ਗਿਆ ਹੈ। ਕਿੱਦਾਂ?
ਇਹਨੂੰ ਵੀ ਹੈਂ ਕੀ ਹਾਲ ਆ?
ਸਿਹਤਾਂ ਸੁਹਤਾਂ ਚੰਗੀਆਂ?
ਇਹਨੂੰ ਵੀ ਲੈ ਜਾ ਨਾਲ ਹੀ, ਇਹ ਵੀ ਗੱਡੀ 'ਚ ਬਿਠਾ ਲਾ ਇੱਧਰ ਸਾਈਡ ਤੇ, ਇਹਨੂੰ ਤਾਂ ਲਈ ਫਿਰ ਇੱਧਰ।
ਆ ਮੈਨੂੰ ਵੀ ਲੈ ਚੱਲ ਚੰਗਾ।
ਆਹਾ, ਇੱਥੇ ਸਿਰ ਖਾਂਦੀ ਰਹਿੰਦੀ ਸਾਡਾ।
ਹੋਰ ਇੱਥੇ ਸਿਰ ਖਾਂਦੀ ਰਹਿੰਦੀ ਇਹਨਾਂ ਦਾ।
ਇਹ ਇੱਥੇ ਕਿ ਦਰਿਆ ਦਰੂ 'ਚ ਸੁੱਟ ਆਈ, ਇੱਥੇ ਝੀਲ ਝੂਲ 'ਚ ਕਿਤੇ ਇਹਨੂੰ।
ਦੇਖਿਆ, ਦੇਖ ਲੈ, ਦੇਖ ਲੈ, ਹੁਣ ਮੈਨੂੰ ਕਹਿੰਦਾ ਇੱਥੇ ਸੁੱਟਿਆ ਕਿਤੇ ਇਹਨੂੰ, ਦੇਖ ਲੈ।
ਹੁਣ ਕਿਹੜਾ ਦੀ ਲੋੜ ਆ, ਹੁਣ ਕੰਮ ਆਪਾਂ ਮਤਲਬ ਕੱਢ ਲਿਆ ਆਪਣਾ ਪੂਰਾ।
ਹਾਂ ਹਾਂ, ਮਤਲਬ ਕੱਢ ਲਿਆ, ਹੁਣ ਕੀ ਕਰਨਾ?
ਹੈਂ
ਰਾਤੀ ਰੱਤੇ ਕਹਿੰਦੇ ਸੀਗੇ ਬਾਜ ਨਾ ਮਾਰੀ।
ਹਾਂ, ਮੈਂ ਫੇ ਤੂੰ ਰੌਲਾ ਇੰਨਾ ਪਾਉਣੀ, ਟੀਵੀ ਨਹੀਂ ਮੇਰਾ ਲਾਇਆ ਤੇਰਾ।
ਮੈਂ ਰੌਲਾ ਪਾਉਂਦੇ ਚੱਲ ਚੱਲ, ਮਾਰੀ ਤਾਂ ਨਹੀਂ ਨਾ ਬਾਜ ਕੋਈ।
ਟੀ ਤੇਰਾ ਟੀਵੀ ਲਾ ਕੇ ਗਿਆ ਸੀ ਤੇਰਾ ਟੀਵੀ, ਉਹ ਮੈਨੂੰ ਨਹੀਂ ਚੇਤਾ ਰਿਹਾ।
ਹਾਂ, ਨਹੀਂ ਤਾਂ।
ਹਿਸਾਬ ਨਾਲ ਬੀਬੀ ਬੋਲਿਆ ਕਰ, ਇੱਥੇ ਕਤਲ ਹੋ ਜਾਣਗੇ।
ਅੱਛਾ, ਮੈਂ ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਕਿਹਾ ਲਾ ਗਿਆ, ਮੈਂ ਕਿਹਾ ਮੁੜ ਕੇ ਚੇਤਾ ਭੁੱਲ ਗਿਆ।
ਪਤਾ ਤੈਨੂੰ ਚੰਗਾ ਭਲਾ ਆ। ਹੈਂ?
ਮੈਂ ਨਹੀਂ ਕਿਹਾ ਕੋਈ ਕੁਛ ਹੀ ਭਰਾਵਾ।
ਕਹਿੰਦਾ ਖੁੰਡੀ ਕਿੱਥੇ ਆ?
ਖੁੰਡੀ ਮੇਰੇ ਕੋਲ ਹੀ ਹੈ। ਹਾਂ, ਇਹ ਹੁਣ ਇਹ ਹੁਣ ਮ- ਇਹ ਮਤਲਬ ਹੀ ਯਾਰ ਹੈ ਅੱਜ ਕੱਲ੍ਹ, ਤੈਨੂੰ ਪਤਾ ਮਤਲਬ ਦਾ ਹੀ ਹੈ।
ਆਓ ਦੇ ਆਓ ਲੈ ਲੋ।
ਹਾਂ, ਆਵਾਜ਼ ਨਹੀਂ ਲਾਉਣਾ ਮੈਨੂੰ ਆਉਂਦੀ, ਸੁਣਦਾ ਘੱਟ ਹੈ।
ਆਓ ਲੈ, ਆਓ ਲੈ, ਆਓ ਲੈ।
ਹਾਂ ਹਾਂ, ਕੀ ਕੀ ਕਹਿੰਦਾ?
ਕਹਿੰਦਾ ਮਤਲਬ ਹੀ ਆ ਮੈਂ।
ਸਾਰੇ ਮਤਲਬ ਹੀ ਏਦਾਂ ਹੀ ਹੈ, ਸਭ ਮਤਲਬ ਹੀ ਹੈ।
ਹੈਂ? ਉਹ ਬੀਬੀ ਕਹਿੰਦੀ ਸਾਰੇ ਮਤਲਬ ਹੀ ਆ। ਉਹ ਬੀਬੀ ਨੇ ਤੈਨੂੰ ਵੀ ਕਹਿਤਾ, ਕਹਿੰਦੀ ਆਹੋ ਸਾਰੇ ਮਤਲਬ ਹੀ ਆ।
ਦੇਖ ਲੈ, ਦੇਖਿਆ ਹੁਣ ਹੁਣੇ ਹੁਣੇ ਬਦਲ ਜਾਂਦਾ।
ਸ੍ਰੀ ਅਕਾਲ।
ਇਹ ਤਾਂ ਕਹਿੰਦੇ ਬ- ਬੁਲਾਇਓ ਨਾ।
ਕਿਉਂ ਨਾ ਬੁਲਾਇਓ?
ਹਾਂ, ਦੇਖਿਆ, ਦੇਖਿਆ, ਰੁੱਸ ਗਈ।
ਆਹ ਰੁੱਸ ਗਈ ਮੇਰੀ ਜਾਨ। ਨਾ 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 ਆ ਨਹੀਂ।
ਨਹੀਂ, ਮੈਂ ਮੈਂ ਮਤਲਬ ਪ੍ਰੈਸ, ਮਤਲਬ ਮਤਲਬ ਪ੍ਰੈਸ ਅੱਜ ਕੱਲ੍ਹ ਅੱਜ ਕੱਲ੍ਹ
ਓ ਲੈ ਲੈ, ਮੈਂ ਉਹਨੂੰ ਗੁੱਸਾ ਪਤਾ, ਮੈਨੂੰ ਗੁੱਸਾ ਪਤਾ ਕਿਉਂ ਆਇਆ ਸੀ?
ਹੂੰ।
ਤੂੰ ਮੈਨੂੰ ਕਿਹਾ ਟੀਵੀ ਲਾ ਕੇ ਚੱਲ ਗਿਆ, ਬੋਲੀ ਜਾਨੀ। ਮੈਂ ਕਿਹਾ ਟੀਵੀ ਮੈਂ ਮੈਨੂੰ ਦਿਮਾਗ ਚੋਂ ਨਿਕਲ ਗਿਆ, ਟੀਵੀ ਮੈਂ ਹੀ ਲਾਉਣਾ ਅੱਗੇ ਤੇਰਾ ਨਹੀਂ ਲਾਉਣਾ।
ਨਹੀਂ ਨਹੀਂ, ਮੈਂ ਮੈਨੂੰ ਮੈਂ ਨਹੀਂ, ਮੈਂ ਕਿਹਾ ਮੈਂ ਮੈਂ ਕਿਹਾ ਲਾ ਦਿੱਤਾ ਤੂੰ ਮੁੜ ਕੇ ਆਇਆ ਹੀ ਨਹੀਂ।
ਮੈਂ ਨਾ ਇੱਧਰ ਗੱਲ ਸੁਣ ਲਾ,
ਮੈਂ ਕੋਈ ਤੈਨੂੰ ਗਾਲ ਕੱਢੀ?
ਮੈਂ ਨਾ ਅੱਖਾਂ ਕੱਢ ਲੈਣੀਆਂ ਅੱਖਾਂ।
ਹਾਂ, ਅੱਖਾਂ ਤਾਂ ਅੱਗੇ ਨਿਕਲੀਆਂ, ਕੱਢਣੀਆਂ ਕੀ ਆ।
ਤੇ ਮੈਂ ਨਾ, ਮੇਰਾ ਸੁਭਾਅ ਦਾ ਤੈਨੂੰ ਪਤਾ ਆ, ਮੈਂ ਜੇ ਆਪਣੀ ਆਈ ਤੇ ਆ ਗਿਆ ਇੱਕ ਇੱਕ ਸਕਿੰਟ 'ਚ ਘਰੋਂ ਬਾਹਰ।
ਹੂੰ ਹੂੰ ਆ ਜਾ। ਮੈਨੂੰ
ਹਾਂ, ਇੱਕ ਸਕਿੰਟ, ਇੱਧਰ ਮੇਰੇ ਵੱਲ ਮੂੰਹ ਕਰਕੇ ਗੱਲ ਕਰ।
ਕੱਢ ਦੇ।
ਅੱਖਾਂ ਨੀਵੀਆਂ,
ਕੱਢ ਦੇ, ਅੱਖਾਂ ਮੇਰੀਆਂ ਨੀਵੀਆਂ ਨਹੀਂ ਹੋਣੀਆਂ, ਅੱਖਾਂ ਉੱਤੇ ਹੀ ਰਹਿਣਗੀਆਂ।
ਅੱਖਾਂ ਨੀਵੀਆਂ ਚਾਹੀਦੀਆਂ ਮੈਨੂੰ।
ਅੱਖਾਂ ਨਹੀਂ ਮੈਂ ਨੀਵੀਆਂ ਕਰਨੀਆਂ, ਨਹੀਂ ਕਰਨੀਆਂ, ਮੇਰੀ ਮਰਜ਼ੀ,
ਕਿਉਂ ਨਹੀਂ ਕਰਨੀਆਂ? ਮਰਜ਼ੀ। ਪਤਾ ਹੀ ਗੱਲ ਆ, ਬਹੁਤ ਹਿਸਾਬ ਇੱਕ ਹਿਸਾਬ, ਪਤਾ ਕੀ ਗੱਲ ਆ, ਇੱਕ ਨਾ ਬਹਿ ਕੇ ਮੇਰੀ ਗੱਲ ਸੁਣ ਲਾ, ਹਿਸਾਬ ਨਾਲ ਥੋੜਾ ਜਿਹਾ ਹਵਾ 'ਚ ਬਹਿ ਗਈ ਆ ਤੇ
ਮੇਰੀ ਮਰਜ਼ੀ। ਓ ਬਹਿ ਕੇ ਗੱਲ ਕਰ ਇੱਥੇ। ਆਜ ਧੁੱਪ ਕਿਸੇ ਵੇਲੇ ਨਿਕਲਦੀ, ਕਿਸੇ ਵੇਲੇ ਨਿਕਲਦੀ ਨਹੀਂ।
ਮੈਂ ਮੈਂ ਤੈਨੂੰ ਕਿਤੇ ਛੱਡ ਆਉਣਾ ਤੇ ਹੋਰ ਬੁੱਢੀ ਲੈ ਆਉਣੀ ਆ।
ਉਹਨੇ ਧੁੱਪ ਬੜੀ ਨਿਕਲੀ।
ਸਮਝ ਆ ਲੱਭ ਗਈ ਆ, ਸਮਝ ਗਈ ਗੱਲ? ਇਹ ਨਾ ਹੋਏ ਕਿ ਮੈਨੂੰ ਬੀਬੀ ਚੇਂਜ ਕਰਨੀ ਪਵੇ।
ਬੁੱਢੀਆਂ ਲੱਭ ਗਈਆਂ? ਨਹੀਂ, ਬੁੱਢੀਆਂ ਲੱਭ ਗਈਆਂ ਤੈਨੂੰ?
ਲੱਭ ਗਈਆਂ ਆ।
ਕਿੱਥੋਂ ਲੱਭੀਆਂ ਤੈਨੂੰ?
ਇੱਕ ਦੋ ਮੈਂ ਪਹਿਲਾਂ ਪੀਸ ਰੱਖ ਲਏ ਆ ਵੀ ਜੇ ਕਿਤੇ ਬੀਬੀ ਨੂੰ ਕੋ ਹੁੰਦਾ ਤੇ ਮੈਂ ਦੋ ਬੀਬੀਆਂ ਹੋਰ ਲੈ ਆਉਣੀਆਂ, ਕਿਉਂਕਿ ਮੇਰਾ ਕੰਮ ਹੈਗਾ ਬੀਬੀਆਂ ਦੇ ਸਿਰ ਤੇ।
ਲੈ ਆ, ਲੈ ਆ, ਲੈ ਆ, ਲੈ ਆ। ਇੱਕ ਨੂੰ ਸਾਂਭਣਾ, ਇੱਕ ਨੂੰ ਸਾਂਭਣਾ ਨਹੀਂ।
ਮੂੰਹ ਇੱਧਰ ਨੂੰ ਮੇਰੇ ਵੱਲ ਨੂੰ ਤੇ ਨਿਗਾਹ ਨੀਵੀਂ
ਦੇਖਿਆ, ਮੇਰੀ ਇੱਦਾਂ ਹੀ ਰਹਿਣੀ ਹੈ।
ਦਾ ਰਹਿਣੀ ਆ।
ਹਾਂ, ਇੱਦਾਂ ਹੀ ਰਹਿਣੀ।
ਗੱਲ ਜਦੋਂ ਕਰਦੀ ਨਾ ਹਿਸਾਬ ਨਾਲ ਕਰੀਦੀ। ਮੈਂ ਹੈਗਾ ਧਾਮੀਆਂ ਦਾ ਪੁੱਤ,
ਤਾਂ ਮੈਂ ਮੈਂ ਕੌਣ ਆ?
ਮੇਰੇ ਨਾਲ ਗੱਲ ਜਦੋਂ ਕਰਨੀ ਹਿਸਾਬ ਨਾਲ ਕਰਨੀ।
ਮੈਂ ਕੌਣ? ਮੈਂ ਸੋਚਿਆ ਹੀ ਧੀ ਆ ਪਤਾ।
ਸੋਤਿਆਂ ਦਿੱਤੀਆਂ ਸੋਤਿਆਂ ਸੂਤਿਆਂ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਆ।
ਮੈਂ ਵੀ ਜਾਣਦੀ ਚੰਗੀ ਤਰ੍ਹਾਂ ਧਾਮੀਆਂ।
ਇੱਕ ਦਬ ਕੇ ਤੇ
ਧਾਮ ਧਾਮੀ ਤਾਂ ਹੈ ਹੀ ਕੰਜਰ ਆ ਪੂਰੇ।
ਲਾਈਨ 'ਚ ਖਿਲਾਰ ਦਿਆਂਗਾ ਇੱਕ ਘੂਰੀ ਨਾਲ।
ਹੂੰ ਹੂੰ ਹੂੰ।
ਐਨੀ ਉਹਨਾਂ 'ਚ ਜੁਰਤ ਨਹੀਂ ਹੈਗੀ ਕਿ ਮੇਰੇ ਅੱਗੇ ਉਹ ਖੜ ਜਾਣ।
ਐ ਬੱਲੇ ਬੱਲੇ ਤੇਰੀ ਜ਼ਰੂਰਤ ਬੱਲੇ ਇੰਨੀ।
ਠੀਕ ਆ? ਆਹੋ, ਐਵੇਂ ਨਾ ਕਿਤੇ ਆਪਣੇ ਭਤੀਜਿਆਂ ਦੇ ਚੜੀ ਰਹੀ ਕਿ ਬੜਾ ਭਤੀਜੇ ਮੇਰੇ ਉਹ ਆ, ਮੇਰੇ ਭਰਾ ਉਹ ਆ, ਤੇ ਮੈਂ ਸਭ ਮੇਰੇ ਪੈਰੀਂ ਪੈਂਦੇ ਆ।
ਐ ਬੱਲੇ ਓਏ, ਉਹ ਬਹਿ ਜਾ ਆਰਾਮ ਨਾਲ ਕਿਤੇ, ਤੇਰੇ ਪੈਰ ਬੱਲੇ, ਤੇਰੇ ਪੈਰ ਨਹੀਂ ਲੱਗਣੇ।
ਠੀਕ ਆ? ਆਹੋ, ਮੈਂ ਉਹਨਾਂ ਦੇ ਘਰ ਉੱਥੇ ਚੱਲ ਗਏ ਨਾ ਤਾਂ ਵਿਆਹ ਤਾਂ ਸਾਰੇ ਪੈਰੀਂ ਪੈਣ ਨੂੰ ਫਿਰਨ ਦੇ ਵੀ ਅਮਰਤ ਧਾਮੀ ਆਇਆ ਆ।
ਹਾਏ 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 ਹਾਏ,
ਹਾਏ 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 ਨਾ ਬਹੁਤੇ ਕਰ, ਹਾਏ ਹਾਏ ਸਿਖਾਲ ਦਿਆਂਗਾ ਤੈਨੂੰ ਮੈਂ, ਹਾਏ ਹਾਏ ਕਿੱਦਾਂ ਕਰੀਦੀ ਆ।
ਬੱਲੇ ਬੱਲੇ ਬੱਲੇ। ਔਰ ਆਪ ਨਾ ਬੈਠ ਉੱਥੇ, ਗੱਲ ਕਰ ਬਹਿ ਕੇ।
ਆਹ ਨਾ ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲ, ਠੀਕ ਆ?
ਚੱਲ ਫੇਰ, ਨਹੀਂ ਟਾਈਮ ਤੇ ਦਫਾ ਹੋ ਜਾ,
ਹੁਣ ਕਹਿ ਕੇ ਦੱਸ ਦਫਾ ਹੋ।
ਦਫਾ ਹੋ।
ਹੁਣ ਕਹਿ ਫੇ, ਕਹਿ ਕੇ ਦੱਸ ਹੁਣ, ਕਹਿ ਦਫਾ ਹੋ।
ਮੈਂ ਕਹਿਣਾ ਕੀ ਕਰਨਾ ਤੂੰ?
ਇੱਕ ਵਾਰੀ ਕਹਿ ਕੇ ਦੱਸ।
ਕੀ ਕਰਨਾ? ਦਫਾ ਹੋ ਬਸ।
ਮੈਂ ਕਹਿਤਾ ਚੱਲ ਮੈਂ ਤਿੰਨ ਵਾਰੀ ਮਾਫ ਕਰ ਦਿੰਦਾ ਹੁੰਦਾ ਬੰਦੇ ਨੂੰ।
ਹੂੰ।
ਜੇ ਤੂੰ ਹੁਣ ਹੁਣ ਇੱਕ ਵਾਰੀ ਕਹਿਤਾ ਤੇ ਫੇਰ ਤੂੰ ਗਈ,
ਤੇ ਕਿੱਥੇ ਜਾਣਾ ਮੈਂ?
ਤੂੰ ਤੇ ਬਾਪੂ ਸਿੱਧੇ ਘਰੋਂ ਬਾਹਰ।
ਹੂੰ।
ਤੁਹਾਡਾ ਘਰ ਦੇ ਵਿੱਚ ਹੁਣ ਕੋਈ ਨਾ, ਮੈਂ ਤੇ ਮੇਰੀ ਮੰਮੀ ਇਸ ਘਰ ਦੇ ਰਾਜੇ ਮੁਖੀ ਆ।
ਕੋਈ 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 ਜੰਮਿਆ ਨਹੀਂ ਇਹ ਬੁੱਢੀਆਂ ਦਾ। ਹੂੰ।
ਜਿੱਦਾਂ ਰਾਜਸਥਾਨ 'ਚ ਮੁਖੀਆ ਕਹਿੰਦੇ ਨੇ, ਹਰਿਆਣੇ 'ਚ ਅਸੀਂ ਇੱਥੇ ਮੁਖੀਏ ਆ।
ਮੈਂ ਪਹਿਲਾਂ ਰਾ- ਮੈਂ ਰਾਇਆ ਰਾਣੀ ਆ, ਜੁੱਤੀ ਸਿੱਧੀ ਕਰ।
ਠੀਕ ਆ? ਮੇਰੀ ਇੱਕ ਪਾਸੇ ਸਰਪੰਚ ਤੇ ਇੱਕ ਪਾਸੇ ਘਰ 'ਚ ਮੈਂ, ਇੰਨੀ ਬੁੱਕਤ ਆ ਮੇਰੀ।
ਓਏ ਬੱਲੇ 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 ਬੱਲੇ, ਦੇਖੋ ਕਿਤੇ।
ਠੀਕ ਆ? ਆਹੋ, ਇਹ ਮੰਜੇ 'ਚ ਵੀ ਬੈਠੀ ਆ ਤੇ ਮੇਰੇ ਹੁਕਮ ਨਾਲ ਬੈਠੀ ਆ।
ਐ ਬੱਲੇ।
ਇਹ ਨਾ ਸੋਚੀ ਕਿ ਇਹ ਕਿਤੇ ਮੰਜੇ ਤੇ ਤੂੰ ਬਹਿ ਗਈ ਆ ਤੇ ਕਿਤੇ ਇਹ ਵੀ ਮੇਰੀ ਮਨਜ਼ੂਰੀ ਹੋਈ ਆ ਇਹ ਬਿਸਤਰਾ ਵਿਛਾਉਣ ਦੀ।
ਹੂੰ।
ਨਹੀਂ ਤੇ ਤੂੰ ਇੱਥੇ ਇਕੱਲੇ ਮੰਜੇ ਤੇ ਬਹਿ ਸਕਦੀ, ਨਹੀਂ ਤਾਂ ਥੱਲੇ ਆਹ ਦਰੀ ਆ, ਉਹ ਉਹ ਚਟਾਈ ਸਮਝਦੀ ਨਾ?
ਅੱਛਾ,
ਚਟਾਈ ਦੇਖੀ ਆ ਨਾ? ਉਹ ਚਟਾਈ ਹੈ ਤੇਰੇ ਲਈ।
ਉਹ ਮੇਰੇ ਲਈ?
ਹਾਂ
ਮੈਂ ਉਹ ਸੜਕ ਚ ਨਾ ਮਾਰਾਂ ਚਟਾਈ ਚੁੱਕ ਕੇ।
ਕਿਆ ਚਾਹੀਦਾ ਮੇਰੇ ਕੋਲ?
ਆ ਬੂਟਿਆਂ ਦੇ ਕੋਲ ਤੂੰ ਬੈਠੀ ਆ, ਤੈਨੂੰ ਨਹੀਂ, ਆ ਬੂਟਿਆਂ ਦੇ ਕੋਲ ਤੂੰ ਬੈਠੀ ਸੋਹਣੀ ਆਕਸੀਜਨ ਲੈ ਰਹੀ ਆ।
ਇਹ ਮੇਰੇ ਇਹ ਮੇਰੇ ਬਣਾਏ ਸਾਰੇ ਮੈਂ।
ਇਹ ਬੂਟਿਆਂ ਦੇ ਵਿੱਚ ਬਹਿਣ ਦਾ ਹੱਕ ਸਿਰਫ ਮੈਨੂੰ ਤੇ ਮੇਰੀ ਮੰਮੀ ਨੂੰ ਆ।
ਹੂੰ। ਆਹ
ਇਹ ਬੂਟਿਆਂ ਦੇ ਵਿੱਚ ਅਸੀਂ ਦੋਨੇ ਗੁਲਾਬ ਦੇ ਫੁੱਲਾਂ ਵਰਗੇ ਰਹਿ ਸਕਦੇ ਆ, ਤੁਸੀਂ ਕੰਡੇ ਨਹੀਂ ਰਹਿ ਸਕਦੇ।
ਰਹੋ ਰਹੋ, ਅਸੀਂ ਕੀ ਕਿਹਾ? ਰਹੋ।
ਤੂੰ ਤੇ ਤੇਰਾ ਪੁੱਤ ਕੰਡੇ ਆ ਇਸ ਘਰ 'ਚ।
ਹਾਂ, ਅਸੀਂ ਕੰਡੇ ਆ।
ਅਸੀਂ ਕੰਡਿਆਂ ਨਾਲ ਨਫ਼ਰਤ ਕਰਦੇ ਆ। ਜਿਹੜੇ ਕੰਡੇ ਆ ਨਾ, ਇਹ ਹਮੇਸ਼ਾ ਦੁਖੀ ਕਰਦੇ ਜਿਹਨੂੰ ਕਰਦੇ ਆ।
ਬੱਲੇ ਬੱਲੇ ਬੱਲੇ। ਮੈਂ ਕਹਿੰਦੀ ਤੁਸੀਂ ਤਾਂ ਰੇਸ਼ਮ ਹੈ, ਤੁਸੀਂ ਤਾਂ ਰੇਸ਼ਮ ਹੈ ਹਲੇ।
ਆਹ ਤੇ ਅੱਖ ਨੀਵੀਂ।
ਜੀ ਐਡੀ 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 ਲੰਮੀ ਜੀਭ ਤੁਹਾਡੀ, ਦੋ ਦੋ ਗਿੱਠਾਂ।
ਜੇ ਜੀਭ ਤੇ ਗੱਲ ਆ ਗਈ ਨਾ ਤੇ ਜੀਭ ਦੱਸ ਦਿਆਂਗਾ ਕਿਹਦੀ ਲੰਬੀ ਆ।
ਉਹ ਚਾ ਮੇਰਾ ਸਿਰ ਨਾ ਖਾ।
ਠੀਕ ਆ, ਐਵੇਂ ਨਾ ਕਿਤੇ ਭੁਲੇਖੇ ਪਾਲ ਕੇ ਮਨ 'ਚ ਬੈਠੀ ਰਿਹਾ ਕਿ ਦਿਮਾਗ ਚੱਟਣ ਆ ਗਿਆ, ਕਦੀ ਤੂੰ ਮੇਰੇ ਮੰਮੀ ਦੁਆਲੇ, ਕਦੀ ਮੇਰੇ ਦੁਆਲੇ।
ਆ ਗਿਆ ਦਿਮਾਗ ਦਿਮਾਗ ਚੱਟਣ ਆ ਗਿਆ ਮੇਰਾ।
ਇਹ ਨਹੀਂ ਗੱਲ ਹੈਗੀ ਕਿ ਦੋਨੇ ਅਸੀਂ ਹਾਂ, ਉਹਨੇ ਦੱਬ ਕੇ ਨਹੀਂ ਰਹਿਣਾ ਹੁਣ।
ਏਦਾਂ ਹੀ ਹੋਣਾ, ਮੈਂ ਏਦਾਂ ਹੀ ਏਦਾਂ ਹੀ ਕਰਦੀ ਹਾਂ। ਹੂੰ।
ਕਦੀ ਉਹਨੂੰ ਮੇਰੀ ਘਰ ਵਾਲੀ ਦੱਬ ਲੈਂਦੀ ਆ, ਕਦੀ ਤੂੰ ਦੱਬ ਲੈਂਦੀ ਆ।
ਮੈਂ ਵੀ ਮੈਂ ਵੀ ਮੈਂ ਵੀ ਕਿਸੇ ਦੇ ਦਬਕੇ ਥੱਲੇ ਹੈ ਨਹੀਂ।
ਹਿਸਾਬ ਹੁੰਦਾ ਕੋਈ ਜ਼ਿੰਦਗੀ 'ਚ ਜੀਣ ਦਾ।
ਮੇ- ਮੇਰਾ ਵੀ ਹਿਸਾਬ ਹੈ।
ਜੇ ਇਸ ਘਰ 'ਚ ਰਹਿਣਾ ਤਾਂ ਥੋੜਾ ਹਿਸਾਬ।
ਮੈਂ ਚੁੱਪ ਚੁੱਪ ਕਰਕੇ ਉਹਦੇ ਦਫਾ ਹੋ ਜਾ।
ਫੇਰ ਦਫਾ ਹੋ ਜਾ ਕਹਿ ਤਾ।
ਆਹੋ।
ਹੁਣ ਨਾ ਤੇਰੀ ਜੀਭ 'ਚੋਂ ਇਹ ਗੱਲ ਨਿਕਲੇ, ਦਫਾ ਹੋ।
ਮੈਂ ਏਦਾਂ ਹੀ ਕਹਿਣਾ।
ਮੈਂ ਇੱਕ ਇੱਜ਼ਤਦਾਰ ਪਿਓ ਦਾ ਪੁੱਤ ਆ,
ਬੜੀ ਇੱਜ਼ਤ ਹੈ ਤੇਰੀ।
ਠੀਕ ਆ।
ਸਾਡੀ ਇੱਜ਼ਤ ਘੱਟ ਹੈ ਤੇਰੇ ਨਾਲੋਂ?
ਵਿਆਹ ਸੱਦਣ ਦੇ ਆ ਲੋਕ, ਹੁਣ ਮੈਂ ਚੱਲਾਂ ਪਾਰਟੀ ਤੇ, ਆਹ ਦੇ ਪੱਗ ਬੰਨਣ ਲੱਗਾ ਆ।
ਇੱਜ਼- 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 ਜਾ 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 ਕੇ ਜਿਹੜੀ ਜਿਹੜੀ
ਪਾਰਟੀ ਸੱਦਦੇ ਲੋਕ, ਤੈਨੂੰ ਸੱਦਦਾ ਕੋਈ?
ਮੈਂ ਕੀ ਕਰਨਾ ਜਾ ਕੇ?
ਤੂੰ ਤੇ ਜੇ ਤੇ ਵਿਆਹ ਜਾਂ ਕਿਸੇ ਤੇ ਜੇ ਤੇ ਕਿਸੇ ਦੇ ਪ੍ਰੋਗਰਾਮ ਤੇ ਚੱਲ ਜੇ, ਸਾਰਾ ਕੰਮ ਖਰਾਬ ਕਰ ਦਿੰਨੀ ਆ।
ਮੈਂ ਜਾ ਮੈਂ ਜਾਣ ਜੋਗੀ। ਹਾਂ, ਮੈਂ ਜਾਂਦੀ ਹੀ ਨਹੀਂ।
ਹੈਂ, ਜਾਂ ਸੱਦਦਾ ਕੋਈ ਨਹੀਂ ਮੇਰੇ ਤੋਂ ਬਿਨਾਂ।
ਹਾਂ, ਕਿਤੇ ਮੇਰੇ ਤੋਂ।
ਮੇਰੇ ਕਰਕੇ ਹੁਣ ਤੇਰੀ ਦੁਨੀਆ ਤੇ ਟੌਰ ਹੋ ਗਈ ਕਿ ਤੇਰੇ ਪਿਓ ਦੇ ਪੋਤੇ ਨੇ ਮਸ਼ਹੂਰ ਕਰਤੀ ਬੀਬੀ।
ਹਾਂ, ਹੋਰ। ਬੱਲੇ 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 ਬੱਲੇ।
ਤੈਨੂੰ ਕੌਣ ਪੁੱਛਦਾ? ਨਹੀਂ ਤੇ ਤੈਨੂੰ ਇੱਥੇ ਨਹੀਂ ਮਿਲਣ ਆਉਂਦਾ ਕੋਈ।
ਠੀਕ ਹੈ।
ਇੱਧਰ ਗੱਲ ਮੇਰੇ ਨਾਲ, ਮੂੰਹ ਇੱਧਰ ਨੂੰ ਕਰ ਲਾ।
ਮੈਂ ਨਹੀਂ ਕਰਨੀ ਗੱਲ।
ਕਰਨੀ ਕਿ ਨਹੀਂ ਕਰਨੀ?
ਨਹੀਂ ਕਰਨੀ। ਤੂੰ ਮੇਰੇ ਤੇ ਭਾਰ ਨਾ ਪਾ।
ਨਹੀਂ, ਇਦਾਂ ਨਹੀਂ ਕਰਨੀ। ਮੂੰਹ ਇੱਧਰ ਕਰ ਪਹਿਲਾਂ ਮੇਰੇ ਵੱਲ।
ਮੈਂ ਨਹੀਂ ਕਰਨਾ, ਨਹੀਂ ਕਰਨਾ।
ਕਿੱਦਾਂ ਨਹੀਂ ਕਰਨਾ? ਕਰ।
ਮੇਰੇ ਲਾਗੇ ਲੈ ਬੈਠ, ਪਰੇ ਹੋ ਜਾ।
ਕਿਉਂ ਨਾ ਵੈ?
ਆਹੋ।
ਇਹ ਤੇਰੀ ਜਗ੍ਹਾ ਆ, ਇਹ ਖਰੀਦੀ, ਮੁੱਲ ਖਰੀਦੀ ਆ।
ਆਹੋ, ਮੇਰੀ ਆ। ਆਹੋ।
ਮੂੰਹ ਪਰਾਂ ਨੂੰ ਕਿਉਂ ਕੀਤਾ? ਕੀ ਗੱਲ, ਮੇਰੇ ਤੋਂ ਸ਼ਰਮ ਆਉਂਦੀ ਆ?
ਕਿਉਂ ਮੇਰੀ ਕੋਈ ਸਾਰੀ ਸ਼ਰਮ?
ਆ ਤਾਂ ਫਿਰ ਮੇਰੇ ਵੱਲ ਦੇਖ ਫਿਰ, ਅੱਖਾਂ 'ਚ ਅੱਖਾਂ ਪਾ ਗੱਲ ਕਰ ਮੇਰੇ ਨਾਲ।
ਮੈਂ ਕਿਸੇ ਦੀ ਸ਼ਰਮ ਕਿਉਂ ਕਰਾਂ? ਮੈਂ ਮੈਂ ਕਿਸੇ ਦੇ ਥੱਲੇ ਲੱਗੀ ਆ?
ਲੈ ਲੱਗੀ ਆ ਨਾ ਤੇਰੇ ਪੁੱਤ ਚੱਕ ਗਈ ਅਜੇ ਤੱਕ, ਨਾ ਤੇਰੇ 'ਚ ਗਈ।
ਹੈਂ।
ਨਹੀਂ ਠੇਕਾ ਨਹੀਂ ਲਿਆ ਤੁਹਾਨੂੰ, ਸਾਰੀ ਉਮਰ ਇੱਥੇ ਝੱਲੀ ਜਾਈਏ।
ਆਹੋ, ਠੇਕਾ ਹੋਰ ਲੈਣਾ ਨਹੀਂ? ਹੋਰ ਕਿਹਨੇ ਲੈਣਾ?
ਆਹ ਆਹੀ ਨਹੀਂ ਲਾ, ਬਥੇਰਾ ਹੋ ਗਿਆ।
ਹੋਰ ਕਿਹਨੇ ਲੈਣਾ ਠੇਕਾ? ਚੱਲ ਠੀਕ ਆ, ਉਧਰ ਜਾ ਵਾ, ਲਾਗੋਂ ਉੱਠ ਖੜੋ ਮੇਰੇ ਕੋਲ, ਮੇਰੇ ਲਾਗੇ ਨਾ ਬੈਠ।
ਆਹ ਘੂਰੀ ਨਾ ਵੱਟੀ ਮੈਨੂੰ,
ਮੈਂ ਕਿਹਾ ਤੂੰ ਚਲੇ ਜਾ ਮੇਰੇ ਲਾਗੋਂ।
ਐਨਕਾਂ ਊਣਕਾਂ ਤੋੜ ਕੇ ਉਹ ਮਾਰਨੀ ਆ ਮੈਂ ਇੱਕ ਸਕਿੰਟ।
ਹੱਥ ਲਾ ਕੇ ਦੱਸ।
ਹੱਥ
ਹੈਂ।
ਦੇ ਦੇਖਦੀ ਕੀ ਆ?
ਆਣ ਕੇ ਲੜਾਈ ਕਰਨਾ ਪਿਆ ਮੈਂ।
ਉਧਰ ਕੀ ਦੇਖਦੀ? ਉਧਰ ਕੀ ਗਲੀ 'ਚ ਲੋਕਾਂ ਦੇ ਆਉਂਦਾ ਜਾਂਦਾ ਵੇਖਦੀ, ਕੌਣ ਆ ਗਿਆ, ਕੌਣ ਗਿਆ, ਕਿਹਦੀ ਚੁਗਲੀ ਕਰਾਂ, ਕਿਹਨੂੰ ਕਿਹਨੂੰ ਅੱਗ ਲਾਵਾਂ।
ਆ। ਆਹੋ।
ਹੈਂ, ਕੀ ਦੇਖਦੀ ਆ ਉਧਰ?
ਹੂੰ।
ਮੇਰੇ ਵੱਲ ਦੇਖ।
ਨਹੀਂ ਦੇਖਣਾ ਤੇਰੀ ਵੱਲ ਮੈਂ, ਨਹੀਂ ਦੇਖਣਾ।
ਦੇਖਣਾ ਕਿ ਨਹੀਂ ਦੇਖਣਾ?
ਮੈਂ ਤੇਰੇ ਥੱਲੇ ਲੱਗੀ ਆ?
ਮੈਂ ਚੱਲਾਂ ਪਾਰਟੀ ਤੇ।
ਉਹ ਜਾ ਪਾਰਟੀ ਤੇ ਜਾ।
ਇੱਧਰ ਮੇਰੀ ਗੱਲ ਪਹਿਲਾਂ ਸੁਣ ਲਾ। ਪਾਰਟੀ ਚੱਲਾਂ, ਮੇਰੇ ਆਉਂਦਿਆਂ ਤੱਕ ਸਾਰਾ ਇੱਧਰ ਝਾੜੂ ਪੋਚਾ ਉੱਪਰ ਹੋ ਜਵੇ ਤੇ ਮੰਮੀ ਮੇਰੀ ਦੀਆਂ ਲੱਤਾਂ ਘੁੱਟਦੀ ਹੋਣੀ ਚਾਹੀਦੀ ਤੂੰ।
ਹਾਂ।
ਕੀ ਕਿਹਾ ਭਲਾ ਮੈਂ?
ਲੱਤਾਂ ਲੱਤਾਂ ਘੁੱਟਦੀ ਕਿ ਸਾਰੇ ਸਿਰ ਘੁੱਟਦੀ?
ਮੇਰੀ ਮੰਮੀ ਦੀਆਂ ਲੱਤਾਂ ਘੁੱਟਦੀ ਨਜ਼ਰ ਆਉਣੀ ਚਾਹੀਦੀ ਆਉਂਦੇ ਵਾਰ ਮੈਨੂੰ, ਠੀਕ ਆ? ਹੱਸਣਾ, ਹੱਸਣ ਦਾ ਹੱਸਣਾ ਕਿਹਨੂੰ ਕਿਹਾ ਤੈਨੂੰ? ਹੱਸਣ ਨੂੰ ਕਿਹਨੇ ਕਿਹਾ? ਕਿਹਨੇ ਕਿਹਾ ਹੱਸਣ ਨੂੰ?
ਆਏ ਓਏ, ਮੈਂ ਨਹੀਂ ਕਿਆ ਮੈਂ ਉਹ ਨਹੀਂ ਕਰਨਾ ਮੈਂ।
ਮੂੰਹ ਇੱਧਰ ਕਰਨਾ ਕਿ ਨਹੀਂ ਕਰਨਾ? ਕਿਉਂ ਨਹੀਂ ਕਰਨਾ?
ਆ ਉਹ ਮੈਂ ਮੈਂ ਦਿਮਾਗ ਨਾ ਚੱਕ ਘੁੱਟ ਘੁੱਟ ਦਾ ਘੁੱਟ ਘੁੱਟ।
ਤੇਰਾ ਦਿਮਾਗ ਬੋਝ ਨਹੀਂ, ਜਿਹੜੇ ਤੂੰ ਸਾਬੀ ਦੇ ਭਾਪੇ ਨਾਲ ਚੁਗਲੀਆਂ ਕਰਦੀਆਂ ਸਾਡੀਆਂ, ਉਹਲੇ ਤੇਰਾ ਦਿਮਾਗ ਨਹੀਂ ਚੱਟ ਹੁੰਦਾ,
ਸਾਬੀ ਦੇ ਭਾਪੇ ਨਾਲ ਵਿਚਾਰੇ ਨਾਲ ਕੀ ਕਰਨੀ, ਕੋਈ ਚੁਗਲੀ ਨਹੀਂ ਹੋਇਆ, ਘੜੀ ਦੀ ਘੜੀ ਉਹ ਬੈਠਾ, ਉਹਲੇ ਹਵਾ ਵਗਦੀ, ਉਹ ਚਲੇ ਗਿਆ ਉੱਠ ਕੇ ਵਿਚਾਰਾ।
ਉਹਲੇ ਤੇਰਾ ਕੋਈ ਸਿਰ ਨਹੀਂ ਦੁਖਦਾ, ਕੋਈ ਕੁਛ ਨਹੀਂ ਹੁੰਦਾ। ਲੈ ਗਿਆ ਉੱਠ ਕੇ।
ਇਹ ਵੀ ਖਰੇ ਮਹੀਨੇ ਪਿੱਛੋਂ ਆਇਆ ਸੀ ਉਹ।
ਚੱਲ ਮੈਂ ਚੱਲਾਂ ਹੁਣ, ਠੀਕ ਆ?
ਉਹ ਜਾ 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 ਜਾ, ਮੈਂ ਨਹੀਂ ਕਰਦੀ।
ਮੈਨੂੰ ਯਾਦ ਨਾ ਕਰੀ ਅਜੇ, ਠੀਕ ਆ? ਖਾਣ ਲਈ ਲਿਆਵਾਂ ਉਹ ਤਾਂ ਕੁਛ, ਜੇ ਕਵੇਂ ਤੇ ਮੈਂ ਡੋਲੂ ਲੈ ਜਾਨਾ ਘਰੋਂ।
ਨਹੀਂ ਨਹੀਂ, ਮੇਰੇ ਨਹੀਂ ਨਹੀਂ, ਸੁਆਹ ਖਾਣੀ ਮੈਂ।
ਸੋ
ਸੱਤਾ ਸੱਤਾ ਚੱਲਿਆ ਜਾ,
ਨਹੀਂ, ਮੇਰੀ ਗੱਲ ਸੁਣ, ਜੇ ਤੂੰ ਕਹਿਣੀ ਤੇ ਮੈਂ ਡੋਲੂ ਇੱਥੋਂ ਲੈ ਜਾਣਾ, ਮੀਟ ਮੂਟ ਪਾ ਲਿਆਉਣਾ। ਬੱਕਰਾ ਖਾਣਾ ਕਿ ਮੁਰਗਾ ਖਾਣਾ?
ਸੁਆਹ ਖਾਣੀ ਹੈ।
ਮੈਨੂੰ ਪਹਿਲਾਂ ਦੱਸ ਦੇ ਵੀ ਉੱਥੇ ਜਾ ਕੇ ਕਹੇਂਗੀ ਕਿ ਆਹ ਨਹੀਂ ਲਿਆਂਦਾ।
ਉਹ ਮ- ਉਲਟੀ ਉਲਟੀਆਂ ਸ- ਸਿੱਧੀਆਂ ਗੱਲਾਂ ਨਾ ਮੇਰੇ ਨਾਲ ਕਰ ਇੱਥੇ।
ਅੱਗੇ ਵੀ ਤੇ ਡੋਲੂ ਖੜੀ ਦਾ ਹੀ ਆ, ਪਤਾ ਹੀ ਆ ਤੈਨੂੰ ਸਾਰਿਆਂ ਨੂੰ। ਤੇ ਮੇਰੀ ਗੱਲ ਸੁਣ, ਪੈਗ ਕਿਹੜਾ ਲਾਉਣਾ?
ਐ
ਦਾਰੂ ਕਿਹੜੀ ਪੀਣੀ ਆ? ਉਹ ਲੈ ਆਵਾਂਗਾ। ਪੈਗ ਲਾਉਣਾ?
ਤੂੰ ਟਲ ਲੱਗਦੀ ਨਾ ਗੱਲਾਂ ਤੋਂ। ਹਾਂ,
ਪਾਰੀ ਕਰ ਫੇ।
ਕਿਉਂ ਨਾ ਮੈਂ ਨਹੀਂ ਕਰਦੀ ਫਿਰ ਪਾਰੀ ਪੂਰੀ ਕਰ, ਮੈਂ ਨਹੀਂ ਕਰਨੀ ਪਾਰੀ, ਨਹੀਂ ਕਰਨੀ।
ਪਾਰੀ ਕਰਨੀ ਕਿ ਨਹੀਂ ਕਰਨੀ? ਕਿਉਂ ਨਹੀਂ ਕਰਨੀ? ਪਾਰੀ ਕਰ, ਪਾਰੀ ਕਰ,
ਗੱਲਾਂ ਤੂੰ ਪਾਰੀਆਂ ਨਹੀਂ ਕਰਦਾ, ਮੈਂ ਨਹੀਂ ਕਰਦੀ।
ਪਾਰੀ ਕਰ। ਪਾਰੀ ਕਰੇਂਗੀ ਤੇ ਮੈਂ ਪਾਰਟੀ ਤੇ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ।
ਨਾ ਜਾ, ਮੇਰਾ ਕੀ ਕਰਦਾ, ਨਹੀਂ ਜਾਣਾ ਨਾ ਜਾ।
ਮੇਰੀ ਗੱਲ ਸੁਣ, ਨਹੀਂ
ਪਾਰਟੀਆਂ ਖਾਂਦਾ ਫਿਰਦਾ ਥਾਂ ਥਾਂ।
ਸਾਰਿਆਂ ਨੂੰ ਪਤਾ ਹੀ ਆ ਵੀ ਮੀਟ ਖਾ ਲੈਣੀ ਆ। ਅੱਗੇ ਨਹੀਂ ਡੋਲੂ ਖੜੀ ਆ ਵਿਆਹਾਂ 'ਚ, ਪਰਦੇ ਨਾਲ ਗੱਡੀ 'ਚ ਲੈ ਜਾਣਾ ਰੱਖ ਕੇ, ਪਰਦੇ ਨਾਲ ਖੜਾਂਗਾ।
ਆਹ ਲੈ ਆਵੀਂ, ਲੈ ਆਈ, ਦੇਖਾਂਗੇ ਤੇ ਲਿਆਉਂਦੇ ਨੀ ਫਿਰ।
ਹਾਂ, ਬੱਕਰੇ ਦਾ ਖਾਣਾ ਮੁਰਗੇ ਦਾ?
ਜਿਆਦਾ ਮਰਜ਼ੀ ਲੈ ਆਵੀਂ, ਦੋਨੇ ਸਾਰੇ ਲੈ ਆਵੀਂ।
ਖਾ ਲੇਂਗੀ ਨਾ?
ਆ ਹੋਰ ਖਾ ਲਾਂਗੇ।
ਤਰੀ ਵਾਲਾ ਲਿਆਵਾਂ ਕਿ ਸੁੱਕਾ?
ਦਮਾ ਹੋਣਾ ਕਿ ਨਹੀਂ ਮੇਰੇ ਲਾਗੋ।
ਚੱਲ ਇੱਧਰ ਆ, ਪਾਰੀ ਕਰ ਫੇ।
ਮੈਂ ਨਹੀਂ ਕਰਨੀ ਪਾਰੀ, ਨਹੀਂ ਕਰਨੀ।
ਤੇ ਬਈ ਵੀ ਪਤਾ ਤੈਨੂੰ ਫੇਰ ਮੇਰਾ ਚੰਗਾ ਭਲਾ ਹੈਗਾ, ਤੇ ਫੇਰ ਮੈਂ ਤੈਨੂੰ ਧੱਕੇ ਨਾ ਕਰਾਵਾਂਗਾ।
ਤੇ ਮੇਰਾ ਹੀ ਪਤਾ ਤੈਨੂੰ। ਆ ਮੇਰਾ ਮੈਂ ਮੈਂ ਮੇਰੀ ਮੇਰੀ ਸਰੈਣ ਹੋ ਗਈ ਮੈਂ।
ਇੱਕ ਪਾਰੀ ਕਰਦੇ, ਮੈਂ ਲੇਟ ਹੋਣ ਆ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਮੇਰੇ ਕੋਲ ਵੀ ਹੈ ਨਹੀਂ, ਮੈਂ ਮੈਂ ਤਾਂ ਬੋਲ ਨਹੀਂ ਹੁੰਦਾ।
ਪਾਰੀ ਕਰ ਦੇ, ਪਾਰੀ ਕਰਨੀ ਕਿ ਨਹੀਂ ਕਰਨੀ?
ਨਹੀਂ ਕਰਨੀ, ਨਹੀਂ ਕਰਨੀ।
ਕਰ,
ਮੈਨੂੰ ਮੈਨੂੰ ਡਰ ਪਿਆ ਤੇਰਾ।
ਕਰ ਪਾਰੀ, ਕਰ ਪਾਰੀ।
ਲੈ, ਥੂ।
ਹਾਂ, ਚੰਗੀ ਤਰ੍ਹਾਂ ਕਰੀ। ਆ ਕੀ ਕੀਤਾ? ਚੰਗੀ ਤਰ੍ਹਾਂ ਕਰ। ਆ ਕਰਾ ਲਈ ਨਾ।
ਜਾਓ ਦਫਾ ਹੋ ਜਾ। ਆਏ ਪਰ ਮੇਰੇ ਤੇ ਭਾਰ ਨਹੀਂ
ਪਿਆਰ ਨਾਲ ਕਹਿ ਕੇ ਅਮਰਤ ਪੁੱਤ ਜਾ ਕੇ ਆ।
ਨਹੀਂ, ਮੈਂ ਨਹੀਂ ਕਰਨਾ।
ਮੈਂ ਨੀ ਪਤਾ, ਮੈਨੂੰ ਕਹਿ ਪਹਿਲਾਂ ਕਹਿ ਪਿਆਰ ਨਾਲ ਕਹਿ ਅਮਰਤ ਪੁੱਤ ਜਾ ਕੇ ਆਓ।
ਹੋ ਗਿਆ ਉਹ ਤਾਂ ਮੈਨੂੰ ਸਰੈਣ ਕਰ ਦਿੱਤਾ ਪਰੇ ਹੋ ਜਾ।
ਪਹਿਲਾਂ ਪਿਆਰ ਨਾਲ ਕਹਿ, ਕਹਿ ਅਮਰਤ ਪੁੱਤ ਜਾ ਕੇ ਆਓ।
ਮੇਰੇ ਕੋਲ ਬੋਲ ਨਹੀਂ ਹੁੰਦਾ।
ਜਾਵਾਂ ਮੈਂ?
ਤਾਂ ਤੂੰ ਮੇਰੇ ਕਹਿ ਜਾਣਾ, ਅੱਗੇ ਮੇਰੇ ਜਾਣਾ।
ਆ ਤੇਰੇ ਕਹਿਣ ਤੇ ਜਾ। ਉਹ ਮੰਮੀ ਕਹਿੰਦੀ, ਕਹਿੰਦੀ ਬੀਬੀ ਨੂੰ ਪੁੱਛ ਕੇ ਆ।
ਆ ਕੁੱਤੇ ਵਾਂਗ ਫਿਰਦਾ ਤੂੰ ਅੱਗੇ ਹੈ।
ਮੰਮੀ ਕਹਿੰਦੀ ਬੀਬੀ ਨੂੰ ਪੁੱਛ ਕੇ ਆ।
ਆਹ ਮੈਂ ਮੰਮੀ ਜ਼ਰੂਰ ਕਹਿੰਦੀ ਹੋਣੀ ਹੈ।
ਕਹਿੰਦੀ, ਕਹਿੰਦੀ ਉਹਨੂੰ ਪੁੱਛ ਕੇ ਜਾਣਾ ਘਰ 'ਚ ਜੇ ਕਿਸੇ ਨੇ ਜਾਣਾ ਬਾਹਰ ਤੇ।
ਹਾਂ, ਉਹ ਨਾਲੇ ਮੈਨੂੰ ਕਹਿੰਦੇ ਤੂੰ ਹੈ ਨੀ ਕੁਛ, ਨਾਲੇ ਕਹਿੰਦੇ ਪੁੱਛ ਕੇ ਆਉਣਾ। ਤੁਹਾਡਾ ਹੈ ਕੋਈ ਵੀਰ ਮੇਰੇ?
ਉਹ ਕਹਿੰਦੀ ਪੁੱਛ ਕੇ ਜਾਣਾ। ਉਹ ਔਰ ਕੱਲ ਤੋਂ ਪਤਾ ਨਹੀਂ, ਉਹ ਕੱਲ ਤੋਂ ਪਤਾ ਨਹੀਂ ਕਿਉਂ ਇਦਾਂ ਕਹਿਣ ਲੱਗ ਪਈ, ਕਹਿੰਦੀ ਜੇ ਘਰ 'ਚ ਕਿਸੇ ਨੇ ਕੋਈ ਕੰਮ ਕਰਨਾ ਨਾ ਤਾਂ ਬੀਬੀ ਨੂੰ ਪੁੱਛ ਕੇ ਕਰਨਾ।
ਓਏ ਉਹ ਜਾ ਜਾਓ ਜਾਓ ਜਾਓ। ਜ਼ਰੂਰ ਕਹਿੰਦੀ ਹੋਣੀ ਹੈ।
ਬਹੁਤ ਕਹਿਣ ਦਈ ਆ, ਪਤਾ ਨਹੀਂ ਜਾਂ ਉਹਨੂੰ ਅਕਲ
ਹਾਂ, ਕਹਿੰਦੀ ਹੋਣੀ। ਨਹੀਂ ਵੀ ਤੂੰ ਬੋਲ ਨਹੀਂ ਹੁਣ ਹੁੰਦਾ, ਚੁੱਪ ਕਰ ਜਾ।
ਜਾਂ ਉਹਨੂੰ ਅਕਲ ਦੇਤੀ ਕਿਸੇ ਨੇ ਜ਼ਿਆਦਾ ਤੇ ਜਾਂ ਉਹਨੂੰ ਅਕਲ ਆਈ ਹੋਣ ਆ।
ਮੈਂ ਮੈਨੂੰ ਉਹ ਤਾਂ ਫਿਰ ਮੇਰੀ ਸੈਰ ਜਾ, ਚੱਲ ਜਾ।
ਮੈਂ ਜਾਵਾਂ ਫੇ? ਦੇ ਲਾ ਫੇ ਥੋੜਾ ਜਿਹਾ।
ਮੈਨੂੰ ਸਵੇਰੇ ਸਵੇਰੇ ਮੇਰਾ ਪਰਾ ਹੀ ਨਾ ਕਰੀ।
ਉੱਚੀ ਆਵਾਜ਼ ਚ ਗੱਲ ਨਾ ਕਰਿਆ ਕਰ। ਮੈਂ ਘਰ ਦੇ ਮੈਨੂੰ ਘਰ ਦੇ ਵਿੱਚ ਚਾਹੀਦੇ ਰੂਲ ਰੈਗੂਲੇਸ਼ਨ ਪੂਰੇ, ਠੀਕ ਆ?
ਰੋਟੀ ਖਾਣੀ ਕਿ ਨਹੀਂ? ਅੱਛਾ, ਅੱਜ ਤੁਹਾਡੇ ਚੱਲਣ ਲੱਗ ਪਏ, ਇਹ ਨਹੀਂ ਚੱਲਣੇ, ਇੱਥੇ ਚੱਲਣਗੇ ਮੇਰੇ।
ਆਹੋ, ਠੀਕ ਆ। ਬੀਬੀ ਨੂੰ ਮੈਂ ਪਹਿਲਾਂ ਸਮਝਾਤਾ, ਮੈਂ ਕਿਹਾ ਤੂੰ ਵੀ ਥੋੜਾ ਜਿਹਾ ਹਿਸਾਬ ਨਾਲ ਰਹਿਣਾ।
ਹਾਂ, ਅੱਛਾ, ਨਾ ਬੀਬੀ ਹਿਸਾਬ ਨਾਲ ਰਹੂ ਤੇ ਨਾ ਮੈਂ ਰਵਾਂ, ਤੁਹਾਡੀਆਂ ਨਹੀਂ ਚੱਲਣੀਆਂ ਇੱਥੇ।
ਆਹੋ, ਇਹ ਨੀ ਰੋਟੀ ਕੰਮ ਹੈਗਾ ਰੋਟੀ ਪਕਾਉਣਾ, ਰੋਟੀ ਪਕਾਇਆ ਕਰ।
ਆਹੋ, ਇਹਨਾਂ ਦੀ ਉਹ
ਰੋਟੀ ਪਕਾਈ, ਆਪਣਾ ਰੱਬ ਦਾ ਨਾਂ ਲਿਆ ਤੇ ਕੋਠੇ ਚੜ ਗਏ, ਠੀਕ ਆ?
ਅੱਛਾ, ਮੈਂ ਰੋਟੀਆਂ ਦਾ ਠੇਕਾ ਨਹੀਂ ਲਿਆ।
ਜਾਂ ਡੈਡੀ ਨੂੰ ਮੇਰਾ ਸਾਡਾ ਸਾਨੂੰ ਦੋਨਾਂ ਦੀ ਸੇਵਾ ਕਰਿਆ ਕਰੋ।
ਮੈਂ ਤੇ ਤੂੰ ਲਿਆ ਰੋਟੀਆਂ ਪਕਾਏ, ਮੈਨੂੰ ਨੌਕਰੀਆਂ ਨੌਕਰੀਆਂ ਤਾਂ ਮੈਨੂੰ ਨਹੀਂ ਕੋਈ ਇਹੋ ਜਿਹਾ ਕਰੇ ਜਾਂ ਨਾ ਕਰੇ, ਰੋਟੀਆਂ ਪਕਾਏ ਆਣ।
ਆਹ ਮੇਰੀ ਵਾਈਫ ਕਰੂਗੀ ਨੌਕਰੀ, ਠੀਕ ਆ?
ਅੱਛਾ, ਤੇ ਮੈਂ ਮੈਂ ਕੀ ਗੱਲ ਕੀ ਗੱਲ?
ਰੋਟੀਆਂ ਤੁਹਾਡੀ ਰੋਟੀਆਂ ਬਸ ਬਸ ਤੁਹਾਨੂੰ ਕੀਤਾ ਹੀ ਇਹ ਆ, ਹੁਣ ਤੁਹਾਡਾ ਤੇ ਕੀ ਕਰੀਏ?
ਅੱਛਾ, ਉਹਦਾ ਕੀਤਾ ਆਵੇ ਵੱਡੀ ਉਹ।
ਉਹ ਪੜ੍ਹੀਆਂ ਲਿਖੀਆਂ ਕੁੜੀਆਂ ਆ ਤੇ ਅਨਪੜ੍ਹ ਹੈਗੇ ਆ ਤੁਸੀਂ।
ਕਿਉਂ ਮੈਂ ਅਨਪੜ੍ਹ? ਆਪਣੀਆਂ ਪੜ੍ਹਾਈਆਂ ਆਪਣੇ ਕੋਲ ਰੱਖਿਓ, ਮੇਰੇ ਨਾਲ ਜ਼ਿਆਦਾ ਨਹੀਂ ਪੜ੍ਹ ਗਈ। ਸੁਣਿਆ?
ਮੰਮੀ ਥੋੜਾ ਨੀਵੀਂ ਬਾਤ ਚ ਗੱਲ ਕਰਿਆ ਕਰ, ਰਸੋਈ 'ਚ ਰਿਹਾ ਕਰ ਆਪਣੀ 'ਚ, ਬਾਹਰ ਨਹੀਂ ਘਰ ਦੇ।
ਪਰੇ ਹੋ ਜਾ, ਕੀ ਗੱਲ?
ਪਤਾ ਕੀ ਇੱਥੇ ਬਹੁ ਇੱਥੇ ਬਹਿਣ ਬੂਣ ਵਾਲਾ ਕੋਈ ਕੰਮ ਨਹੀਂ ਆ।
ਇੱਥੇ ਬਹੁ, ਇੱਥੇ ਬਹੁ। ਨਹੀਂ ਰਸੋਈ 'ਚ ਬਹਿਣਾ, ਨਹੀਂ ਰਸੋਈ 'ਚ ਵੜਨਾ ਮੈਂ।
ਇਹ ਨਹੀਂ ਹੈਗਾ ਵੀ ਡੈਡੀ ਡਰ ਜਾਂਦਾ ਤੇਰੇ ਕੋਲ ਤੇ ਮੈਂ ਵੀ ਡਰ ਜਾਣਾ।
ਹਾਂ, ਡਿਊਟੀ ਕਰਦੀ, ਡਿਊਟੀ ਕਰਦੀ, ਮੇਰੇ ਸਿਰ ਸਹਾਣੇ ਡਿਊਟੀ ਦਾ।
ਆ ਡਿਊਟੀ ਕਰ ਡੈਡੀ ਨੇ ਨਹੀਂ ਕੀਤੀ ਡਿਊਟੀ, ਉਹਲੇ ਤੇ ਕਿਹਾ ਨਹੀਂ ਵੀ ਘਰ ਬਹਿ ਜਾ।
ਹੂੰ, ਅਜੇ ਤੱਕ ਬੁੱਢਾ ਹੋ ਗਿਆ ਤੇ ਸਾਰਾ ਮੇਰੀ ਮੈਂ ਲੜ ਲੜਦੀ ਵੀ ਆ।
ਹੂੰ ਆ ਉਹਦੀਆਂ ਤਾਰੀਫਾਂ ਤੇ ਆ ਉਹਦੀਆਂ ਤਾਰੀਫਾਂ ਤੇ ਮੇਰੀ ਘਰ ਦੀ ਮੇਰੇ ਨਾਲ ਇੰਨਾ ਪਿਆਰ ਕਰਦੀ ਆ।
ਮੇਰੀ ਗੱਲ ਸੁਣ, ਤੇਰੇ ਨਾਲ ਕਰਦੀ ਉਹ ਵੀ ਲੜਦੀ ਵੀ।
ਆਹ ਆਹੋ ਤੇ ਫੇਰ ਮੈਂ ਕੋ ਲੜਾਂ ਉਹਦੇ ਨਾਲ?
ਮੇਰੇ ਨਾਲ ਨਾ ਜ਼ਿਆਦਾ ਵਕਾਲਤ ਨਾ ਕਰਿਆ ਕਰ, ਲੜਦੀ ਨਾ।
ਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਹਾਡੀਆਂ ਗੱਲਾਂ ਜਾ ਕੇ ਮੈਂ ਉਹਦੇ ਨਾਲ ਪਕਾ ਲਾਂ, ਮੈਂ ਆਪ ਜ਼ਿੰਦਗੀ ਕੱਟਣੀ ਉਹਦੇ ਨਾਲ, ਠੀਕ ਆ ਨਾ?
ਮੂੰਹ ਮੂੰਹ ਬੰਦ ਕਰਨਾ ਤੈਨੂੰ ਮੈਂ ਕਹਤਾ, ਮੂੰਹ ਬੰਦ ਕਰਨਾ ਕਿ ਨਹੀਂ?
ਤੁਸੀਂ ਕੀ ਆ, ਮਾਂ ਤੇ ਮੈਂ ਹੋਰ ਲੈ ਆਉਂਗਾ ਕੋਈ ਇੱਧਰ ਉੱਧਰ ਫੜ ਫੁੜ ਕੇ, ਹੈਂ ਘਰ ਵਾਲੀ ਦਿੰਦਾ ਕੋਈ ਲਾ। ਹੁਣ ਕਿਉਂ ਹੱਸਦੀ? ਦੇਖਾ ਸੱਚਾਈ ਆ ਤੇ ਸੱਚਾਈ ਆ।
ਉਹ ਮਾਵਾਂ ਤੇ ਬਥੇਰੀਆਂ ਲੱਭ ਜਾਣੀਆਂ, ਮਾਂ ਤੇ ਨਹੀਂ, ਘਰ ਵਾਲੀ ਘਰ ਵਾਲੀ ਨੀ ਲੱਭਦੀ।
ਮਾਵਾਂ ਬਥੇਰੀਆਂ ਲੱਭ ਜਾਂਦੀਆਂ ਆ, ਘਰ ਵਾਲੀ ਨੀ ਲੱਭ।
ਥੋੜਾ ਵੀ
ਤੇ ਕਹਿ ਚੁਗਲੀਆਂ ਤੇ ਆਪਾਂ ਕੱਢਤਾ ਕੰਮ ਤੇਰੇ ਵਾਲਾ।
ਕੋਈ ਗੱਲ ਨਹੀਂ,
ਬਾਰਾਂ ਵਜੇ।
ਹਾਂ, ਕਹ ਪਰਵਾਹ ਨਹੀਂ ਇਹਨੂੰ ਕੋਈ।
ਕੋਈ ਗੱਲ ਨਹੀਂ,
ਹਾਂ, ਡਰ ਕਾਹਦਾ?
ਆਪਾਂ ਨੂੰ ਕੋਈ ਡਰ ਨਹੀਂ ਗਾ।
ਡਰ ਹੈਗਾ ਕਾਹਦਾ? ਹਾਂ,
ਨਹੀਂ, ਮੇਰਾ ਮੇਰਾ ਡਰ ਹੈ ਨਹੀਂਗਾ,
ਹਾਂ,
ਨਾ ਨਾ ਨਾ, ਦੱਸ ਕਹ ਤੂੰ,
ਪਤਾ ਹੈ ਨਾ, ਪਤਾ ਨਾ ਮੇਰਾ ਓਦਾਂ।
ਮੇਰਾ ਡਰ ਮੇਰੇ ਕੋਈ ਨਹੀਂ ਕਿ ਕਿਸੇ ਦਾ ਡਰ ਨਹੀਂ, ਡਰ ਉਹਦਾ ਹੈ।
ਕਹ ਕਾਹਦਾ, ਕਿ ਗੱਲੋਂ ਕਿਹੜੀ ਹੋਵੇ?
ਕੱਲ ਮੈਂ ਨਿਆਣਿਆਂ ਸਾਹਮਣੇ ਨਹੀਂ ਕੁਛ ਕਹਿਣਾ, ਜਾ ਜਾਣਗੇ ਜਦੋਂ ਫੇਰ।
ਹਾਂ,
ਤੂੰ ਮੈਨੂੰ ਕੁੱਟੇਗੀ?
ਦੇਖੋ,
ਮੈਨੂੰ ਮੈਨੂੰ ਹੱਥ ਨਹੀਂ ਲਾ ਸਕਦੀ ਤੂੰ।
ਆ ਕਹ ਵੇਖ ਮੇਰੇ ਬੱਚੇ ਕਿੰਨੇ ਆ।
ਹਾਂ, ਤੈਨੂੰ ਪਤਾ ਮੈਂ ਮੇਰੇ ਮੇਰੇ ਮੈਂਬਰ ਕਿੰਨੇ ਆ ਪਤਾ?
ਬੀਬੀ ਬਚ ਕੇ ਰਹਿ, ਤਾਂ ਪਤਾ ਕੁਛ ਨਹੀਂ ਆ।
ਆ
ਮੈਂ ਕਿਹਾ ਇਹ ਹੱਥ ਨਹੀਂ ਲਾ ਸਕਦੀ, ਇਹਨੇ ਕਹਿ ਲਾ ਕੇ ਦੱਸੇ।
ਨਾ
ਉਹ ਕੁੜੀਆਂ ਸਾਹਮਣੇ ਨਾ ਨਾ ਉਹ ਐਵੇਂ ਕਰੀ ਜਾ, ਮੁੜ ਕੇ ਇਹਨੇ ਦੱਬ ਲੈਣੀ ਧੌਣ।
ਹਾਂ, ਕਦੀ ਨਹੀਂ ਬੰਦ।
ਕਿਆ ਮੈਂ ਪੁਰਾਣਾ ਪਿਸਤੌਲ ਚਲਾ ਲੈਣਾ।
ਮੇਰੇ ਜੇ ਬਾਹਾਂ 'ਚ ਹੈਗਾ ਇੰਨਾ ਕੁ ਦਬਾ।
ਕਿਉਂ?
ਤੇ ਬਾਹਾਂ ਲਾਗੇ ਤੇ ਆਉਣਾ ਹੀ ਨਹੀਂ ਮੈਂ।
ਹੋਰ ਕਾਹਦੇ ਲਾਗੇ ਹੋਣਾ ਤੂੰ?
ਹੈ
ਹੈਂ? ਗਲ ਗਲ ਫੜਨਾ।
ਲਓ ਜੀ।
ਇੱਕੋ ਹੀ ਕੰਮ ਹੈ ਇਹ ਬਸ। ਬੜੀ ਬੜੀ ਕੁੱਟਿਆ ਓਦਾਂ ਮੈਂ, ਗੱਲ ਬਣੀ ਨਹੀਂ।
ਚੱਲ ਚੰਗਾ ਸਮਾਂ ਤੇਰੇ ਹੱਥੋਂ ਹੋ ਜੇ ਤਾਂ ਸਾਡੀ ਗੱਲ ਚੰਗੀ ਹੈ।
ਆ
ਹਾਂ
ਹੈਂ, ਬਥੇਰਾ ਬਥੇਰਾ ਜੀ ਲਿਆ, ਬੜਾ ਜੀ ਲਿਆ।
ਕਿਆ ਬਾਅਦ ਚੋਂ ਫਿਰ ਤੈਨੂੰ ਫੜੀ ਫਿਰਨਗੇ ਸਾਰੇ। ਹਾਂ, ਨਹੀਂ ਨਹੀਂ, ਹਜੇ ਤੇ ਹੋਰ ਜੀਣਾ ਆ।
ਉਹ ਜੀ
ਆ ਨਹੀਂ, ਰੌਣਕਾਂ ਬੀਬੀ ਦੇ ਨਾਲ ਹੀ ਆ।
ਉਹ ਮਹਾਰਾਜ ਦੇ ਹੱਥ 'ਚ ਹੈ।
ਨਹੀਂ, ਰੌਣਕ ਬੀਬੀ ਨਾਲ ਹੀ। ਨਹੀਂ ਨਹੀਂ, ਰੌਣਕ ਬੀਬੀ ਨਾਲ ਹੀ।
ਇਹ ਸਾਨੂੰ ਘਰ ਨਾ ਨਾ ਲੱਭੇ ਤੁਹਾਡਾ ਦਿਲ ਨਹੀਂ ਲੱਗਦਾ।
ਨਹੀਂ ਪੈਂਦਾ ਫਰਕ ਇਹ ਚੀਜ਼ ਦਾ ਯਾਰ।
ਹੈ ਤੇ ਭਾਵੇਂ ਚੁਗਲਖੋਰ ਹੀ ਆਦਾ।
ਨਹੀਂ, ਮੈਂ ਤਾਂ ਬਹੁਤ ਖੁਸ਼ ਹੁੰਦੀ ਆ, ਮੈਂ ਤਾਂ ਬਹੁਤ ਖੁਸ਼ ਹੁੰਦੀ ਆ।
ਨਹੀਂ ਨਹੀਂ, ਬੀਬੀ ਚੰਗੀ। ਚੱਲ ਚੱਲ, ਚੁਗਲੀਆਂ ਵੀ ਕਰਨ ਨੂੰ ਹੀ ਆ।
ਉਹ ਵੀ ਉਹ ਹੁੰਦੀਆਂ ਹੀ ਹੈ।
ਕਰਨ ਵਾਸਤੇ ਹੁੰਦੀਆਂ
ਆਹੋ।
ਹੁੰਦੀਆਂ ਹੀ ਆ, ਕਹਿੰਦੀ ਦਿਲਾ ਮੰਨ ਗਈ ਨਾ।
ਜਿਹੜੇ ਜਿਹੜੇ ਬਣਾਈਆਂ ਆ ਉਹ ਕਰਨ ਵਾਸਤੇ ਬਣਾਈਆਂ ਹੈ, ਕਰਨੀਆਂ
ਆ ਜ- ਹਾਂ।
ਉਹ ਨਾ
ਪੈਂਦੀਆਂ।
ਬੀਬੀ ਤੂੰ ਜ਼ਿਆਦਾ ਕਰਦੀ ਕੁਛ।
ਕਿਆ ਕਰਨ
ਮੈਂ ਕਰਦੀਆਂ, ਤੇਰੀਆਂ ਵੀ ਕਰਦੀਆਂ।
ਅੱਜ ਸਵੇਰ ਦੀ ਸੁਣੀ ਗੱਲ, ਸਵੇਰ
ਨਹੀਂ
ਸਵੇਰ ਦੀ ਸੁਣੀ ਗੱਲ,
ਇਹ ਗੱਲ ਦਾ ਮੈਨੂੰ ਕਹਿੰਦਾ
ਹੈ।
ਮੇਰੇ ਕੋਠੇ ਚੜ ਗਈ ਬੀਬੀ ਹਨਾ
ਮੈਂ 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 ਪੱਕੀ ਗੱਲ
ਆ ਆਹੋ
ਤੇ ਕਰੀਆਂ।
ਕੀਤੀਆਂ ਵਾ ਕਹਿ, ਥੋੜੀਆਂ ਕੀਤੀਆਂ ਕਹਿ ਦੇ ਤੂੰ।
ਹਾਂ ਹਾਂ ਹਾਂ, ਜੇ ਕਰ ਲਈ ਫੇਰ ਕੀ ਸੀਗਾ?
ਆਹੋ, ਤੇ ਬਸ ਗੱਲ ਮੁੱਕ ਗਈ।
ਮੇਰੀ ਉਹ ਮੇਰੀ ਉਹ ਭਣੇਵੀਂ ਲੱਗਦੀ ਆ ਉਹ।
ਅੱਛਾ, ਤੇ ਫਿਰ ਥੱਲੇ ਕੀ ਹੋਇਆ ਸੀ ਫਿਰ?
ਮੇਰੀ ਭਣੇਵੀਂ ਲੱਗਦੀ ਉਹ।
ਥੱਲੇ ਚੁੱਪ ਕਰਾਇਆ ਸੀ ਕਿ ਨਹੀਂ ਫਿਰ ਜਾ ਕੇ?
ਉਹ ਉਹਦੇ ਨਾ ਮਾਮੇ, ਉਹਦੇ ਮਾਮੇ ਭੱਲੋ ਵਾਲਾ।
ਬੀਬੀ ਅੱਜ ਅੱਜ ਅੱਛਾ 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 ਅੱਛਾ।
ਹਾਂ, ਤਰੇ ਮੈਨੂੰ ਤਰੇ ਤਰੇ ਮੈਨੂੰ ਮਾਸੀ ਕਹਿੰਦੀ ਆ ਨਾ।
ਭੱਲਵਾਲ ਦੀ ਨੀ ਸਟੋਰੀ ਸੁਣਨੀ ਵਿੱਚ ਆਪਾਂ।
ਕਹਿੰਦੀ ਭੱਲੋਵਾਲ ਦੀ ਸਟੋਰੀ ਨਹੀਂ ਸੁਣਨੀ ਆਪਾਂ, ਉਹਦਾ ਨਾਂ ਨਾ ਲੈ ਵਿੱਚ।
ਭੱਲਵਾਲ ਦਾ ਨਾਂ ਨੀ ਵਿੱਚ ਲੈਣਾ।
ਕਹਿੰਦੀ ਅਸੀਂ ਭੱਲੋਵਾਲ ਦਾ ਨਾਂ ਨਹੀਂ ਲੈਣ ਦੇਣਾ।
ਕਿਉਂ ਨਹੀਂ ਲੈਣ ਦੇਣਾ?
ਭੱਲੋਵਾਲ ਆ ਜਾਂਦਾ ਹਰ ਗੱਲ ਵਿੱਚ, ਭੱਲੋਵਾਲ ਭੱਲੋਵਾਲ।
ਮੈਂ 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 ਤੇਰੇ ਜਲਾਲੇ ਦਾ ਨੀ ਲੈਣਾ।
ਮੈਂ ਤਾਂ ਜਲਾਲੇ ਦਾ ਲੈਂਦੀ ਨਹੀਂ, ਕਿੱਦਾਂ ਜਲਾਲੇ ਨੂੰ ਜਾਣਦੇ ਤੇ ਹੋਣਗੀਆਂ ਕੁੜੀਆਂ ਪੜੀਆਂ ਕੋਈ ਕੁਛ
ਹੈਂ। ਭੱਲੋ ਵਾਲਾ ਮੇਰਾ, ਭੱਲੋ ਵਾਲਾ ਮੇਰਾ ਜੰਮਣ ਹੁੰਦਾ ਹੈ
ਆ ਕਹਿ ਮੇਰਾ ਉੱਥੇ
ਹਾਂ
ਗੱਲ ਲੱਗੇ
ਲਿਆਂਦੇ ਸਕੇ।
ਲੱਗ ਗਈ।
ਤੁਹਾਨੂੰ ਦੇ ਦਿਓ ਤੁਸੀਂ ਹਨਾ ਵੀ।
ਲਓ ਜੀ, ਅੱਜ ਸੂਟਾਂ ਦੇ ਪੈਸੇ ਡੈਡੀ ਨੇ ਦਿੱਤੇ ਆ ਜੀ, ਕਮਾਲ ਹੋਈ ਪਈ ਅੱਜ ਤੇ ਹੈਂ। ਪਰ ਮੰਮੀ ਨੇ ਤਾਂ ਕਿਹੜਾ ਕਹਿਣਾ ਡੈਡੀ?
ਨਾ ਨਾ, ਤੇਰੇ ਮੈਨੂੰ ਕਹਿਣੀ ਤੂੰ ਮੈਨੂੰ
ਕਾਕੇ ਆਇਆ, ਚਾਹ ਬਣਾਉਣੇ ਆ।
ਹਾਂ ਮੰਮੀ ਨੇ ਚਾਹ ਪਲਾਈ ਆ ਜਾ।
ਚੱਲ ਠੀਕ ਆ ਫਿਰ, ਮੈਂ ਹੋਰ ਭੇਜਣ ਵਾਲੀ ਆ ਮੁੜ ਕੇ। ਹਾਂ,
ਹਾਂ, ਹੋਰ ਭੇਜਣ ਵਾਲੀ ਹੈ ਜੀ ਸੂਟ। ਲਓ ਜੀ,
ਸੂਟ ਮੇਰੇ ਪੁੱਤ ਨੇ ਲੈ ਕੇ ਦਿੱਤੇ, ਇਹ ਮੇਰਾ ਪੁੱਤ ਲੈ ਕੇ ਦਿੰਦਾ ਨਾ।
ਨਵੇਂ ਨਵੇਂ ਸੂਟ ਹੈ। ਕਿਆ ਬਾਤ ਆ, ਕਿਆ ਬਾਤ ਆ। ਸੂਟਾਂ ਪਿੱਛੇ ਤੇ ਕੁੜੀਆਂ ਜਨਾਨੀਆਂ ਪਾਗਲ ਹੋ ਜਾਂਦੀਆਂ। ਮੰਮੀ, ਇੰਨਾ ਸੂਟਾਂ ਦਾ ਕਿਉਂ ਕਰੇਜ ਹੁੰਦਾ ਆ?
ਇਹ ਪੁੱਤ ਅਹ, ਮ- ਬੰਦਿਆਂ ਨੂੰ ਵੀ ਤਾਂ ਹੁੰਦਾ ਹੀ ਆ।
ਨਜ਼ਾਰੇ ਲੁੱਟਿਆ ਕਰ, ਜਿਹੜੇ ਸਮਾਉਣੇ ਸਮਾਇਆ ਕਰ, ਨਜ਼ਾਰੇ ਲੁੱਟਿਆ ਕਰ ਜ਼ਿੰਦਗੀ ਦੇ।
ਸੋਹਣਾ ਨਾ ਸੂਟ ਮੇਰਾ ਸੂਟ ਸੋਹਣਾ ਨਾ।
ਸੂਟ ਸੋਹਣੇ ਪਾਉਣੇ ਆ।
ਇੱਕ ਮੈਂ ਮਨਪ੍ਰੀਤ ਲਈ ਲਿਆ, ਇੱਕ ਨਵਨੀਤ ਲਈ ਲਿਆ ਆ, ਦੋਵਾਂ ਲਈ ਇਕੱਠੇ ਲਏ।
ਬਾ ਠੀਕ, ਬਾ ਠੀਕ ਹੈ, ਬਾ ਚੜ੍ਹਦੀ ਕਲਾ, ਚੜ੍ਹਦੀ ਕਲਾ। ਆਹ ਕੀ ਬਣ ਰਿਹਾ ਆ?
ਇਹ ਆਵਾ ਸਾਗ ਹੁਣ ਮੈਂ ਲੱਗੀ ਅੱਗ ਬਾਲਣ।
ਹਾਂ
ਪਤਾ ਕੀ ਆ, ਆਹ ਬੀਬੀ ਨੂੰ ਹੁਣੇ ਕੋਠੇ ਘਲਾਇਆ। ਆ ਸਾਗ ਨੂੰ ਕੀ ਹੋਇਆ ਵੀ ਉਹ
ਬੀਬੀ ਨੂੰ ਨਾ ਕਹਿੰਦੀ ਕੋਠੇ ਘਲਾਓ, ਪਤਾ ਕੀ ਗੱਲ ਆ, ਉਹ ਅੱਗੋਂ ਫਿਰ ਡਾਂਗ ਫੇਰਦੀ ਨਾ।
ਆ ਉਹ ਗੱਲ ਕਰਦੀ ਸੱਚੀ ਤੇ ਉਹ ਗੱਲ ਚੁੱਭਦੀ ਆ ਫਿਰ।
ਉਹਨੇ ਡਾਂਗ ਰੱਖੀ ਵੱਡੀ ਵਾਲੀ, ਉਹ ਜਿਹੜਾ ਰਿਵਾਲਵਰ ਆਪਣਾ।
ਆਹੋ
ਗੱਲ ਗੱਲ ਪਤਾ ਕੀ ਆ ਵੀ ਉਹ ਪਹਿਲਾਂ ਨਾ ਖੇਤਾਂ ਖੂਤਾਂ 'ਚ ਵੀ ਦੇਖਣੇ ਤੇ ਕੋਈ ਡਰ ਨਹੀਂ ਲੱਗਦਾ।
ਹੂੰ।
ਹਾਂ ਹਾਂ,
ਰੱਬ ਜਾਣੇ ਮੈਨੂੰ ਕਿਉਂ ਹੁਣ ਡਰ ਲੱਗਦਾ ਇੰਨਾ। ਮੈਂ ਏਦਾਂ ਨਾ ਇੱਕ ਵਾਰੀ ਵਿਹੜੇ ਆ ਗਿਆ,
ਜਾਂ ਫਿਰ ਡੈਡੀ ਨੇ ਕੁੱਟਿਆ ਜ਼ਿਆਦਾ ਆ ਤਾਂ ਉਹਦੇ ਕਰਕੇ।
ਨਹੀਂ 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 ਨਹੀਂ, ਉਹ
ਏਦਾਂ ਹੀ ਮਿੰਟਾਂ 'ਚ ਹੀ ਹੋ ਗਈ
ਆ
ਗੱਲ ਸੁਣੋ,
ਕੁੱਟ
ਉਹਦੇ ਕਰਕੇ ਵੀ ਹੋ ਗਿਆ,
ਉਹ ਗੱਲ ਸੁਣੋ, ਸੱਪ-
ਖਾ ਖਾ ਕੇ ਜ਼ਿਆਦਾ
ਤਸ਼ੱਦਦ ਜ਼ਿਆਦਾ ਕੀਤਾ।
ਸੱਪਾਂ ਕੋਲ ਤਾਂ ਡਰਦੀ ਆ, ਮੈਥੋਂ ਵੀ ਡਰੀ ਜਾਂਦੀ ਰਾਤ ਨੂੰ, ਕਹਿੰਦੀ ਹੋ ਕੌਣ ਆ?
ਭਵਾਨੇ।
ਉਹ ਮੈਂ ਕਿਹਾ ਮੈਂ ਹੀ ਆ, ਤੈਨੂੰ ਤੂੰ ਰਾੜ ਪਾਉਣ ਡਈ, ਮੈਂ ਤੈਨੂੰ ਜਗਾਉਣ ਡਿਆ। ਕਹਿੰਦੀ ਪਰੇ ਪਰੇ ਹੋ ਜਾ, ਪਰੇ ਹੋ ਜਾ,
ਉਹ ਰਾਤ
ਇਹ ਬਹੁਤ ਬਹੁਤ
ਪਰੇ ਹੋ ਜਾ।
ਉਹ ਰਾਤ ਮੈਂ ਡਰਦੀ ਰਹੀ ਭਰਾਵਾ ਉਹ ਸੱਪ ਤੋਂ।
ਹੈ।
ਮੈਂ ਕਿਹਾ ਮੈਂ ਜਸਮਨ
ਲੈ ਦੱਸ ਬੀਬੀ, ਆ ਜਾ ਉੱਪਰ, ਇਹਨੂੰ ਦੱਸੀਏ ਮਾੜਾ ਜਾ।
ਸੁਣ, ਜਸਮਨ ਮੇਰੇ ਉੱਤੇ ਸੁੱਟ, ਅਮਰਤ ਜਸਮਨ ਮੈਂ ਸੁੱਟਣਾ ਆ, ਮੈਂ ਅੜਾਵਾਂ ਮੇਰੇ ਕੋਲ ਸੁੱਟੀ
ਚਾ ਰਹਿਣ ਦੇ ਹੁਣ। ਦੱਸ।
ਉਹ ਉਹ ਰਾੜ ਪਾਵੇ, ਮੈਂ ਤੇਰੇ ਤੇ ਸੁੱਟਣਾ ਸੁੱਟਣਾ
ਨਾ
ਆਹੋ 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 ਆਹੋ।
ਤੇ ਇਹ ਕਹੇ ਵੀ
ਕੱਲ ਚੰਗਾ ਇਹਨਾਂ ਨੇ ਮਜਮਾ ਲਾਇਆ। ਉਹ ਕਹਿੰਦਾ ਮੈਂ ਮੰਮੀ ਨੂੰ ਡਰਾਉਣਾ ਤੇ ਮੰਮੀ ਪਿੱਛੋਂ ਸਲਫ ਤੇ ਚੜਨ ਨੂੰ ਫਿਰੇ।
ਹੂੰ।
ਕੀ ਕਰਦੀ ਭਰਾਵਾ ਮੈਨੂੰ। ਤੇ ਮੈਂ ਨਾ ਏਦਾਂ ਇੱਕ ਵਾਰੀ ਇੱਕ ਵਾਰੀ ਏਦਾਂ ਲੱਗੀ, ਮੈਂ ਰਸੋਈ ਚੋਂ ਨਾ ਉਹ ਰੱਖਿਆ ਸੀ ਮੈਟ ਜਿਹਾ, ਖਿੱਚਣ ਲੱਗੀ ਥੱਲੇ ਏਡਾ ਮੋਟਾ, ਤੇ ਮੈਨੂੰ ਉਹ ਕੋਈ ਇੰਨਾ ਡਰ ਨਹੀਂ ਲੱਗਿਆ।
ਵਾਹਿਗੁਰੂ ਵਾਹਿਗੁਰੂ।
ਇੱਕ ਵਾਰੀ ਵਿਹੜੇ ਤੁਰਿਆ ਜਾਵੇ ਤੇ ਮੈਂ ਉਹਨੂੰ ਬਾਹਰ ਨੂੰ ਏਦਾਂ ਨਾ ਮੈਂ ਕਿਹਾ
ਇਹਨੂੰ ਐਂ ਵੀ ਸੱਪ ਹੀ ਨਜ਼ਰ ਆਉਂਦੇ ਹੋਣੇ ਆ,
ਸਾਰੇ ਸਾ- ਉਹ ਮੈਂ
ਕਿਉਂਕਿ ਰਾਤ ਮੈਂ ਠਾਇਆ ਤੇ ਕਹਿੰਦੀ ਹਾਂ ਕੌਣ, ਪਰੇ ਹੋ ਜਾ, ਪਰੇ ਹੋ ਜਾ, ਪਰੇ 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 ਚੱਲ।
ਆਹ ਤਾਂ ਸੱਚਾਈ ਤੈਨੂੰ ਦੱਸਾਂ, ਮਤਲਬ
ਓਏ
ਸੱਚਾਈ ਹੁਣ ਕਿਹੜੀ ਹੈਗੀ ਆ?
ਮੈਂ ਇੰਨੇ ਡਰ ਇੰਨੇ ਡਰਪੋਕ, ਮੈਂ ਬਿਲਕੁਲ ਹੀ ਡਰਨ ਵਾਲੀ ਹੋ ਗਈ ਹਾਂ, ਪਰ ਮੈਂ
ਇਹ ਸੱਚ ਹੀ।
ਲੈ ਲਓ।
ਹੁਣ ਬੋਲਣ 'ਚ ਸਿਰਫ ਰਹਿ ਗਈ, ਜ਼ਬਾਨ ਹੀ ਨੀ ਮੇਰੀ ਚੱਲ ਸਕਦੀ।
ਨਹੀਂ, ਆਈ ਇਹਨੂੰ ਡਰਾਉਂਦੇ ਦੱਸ, ਮੈਂ ਸਾਰਾ ਦਿਨ ਬਾਹਰ ਰਹਿਣਾ, ਰਾਤ ਨੂੰ ਘਰ ਆਉਣਾ।
ਆਹੋ ਆਹੋ।
ਹੂੰ।
ਨਹੀਂ ਹੁਣ ਤੇ ਹੁਣ ਤੇ ਚਲੋ ਹੁਣ ਹੁਣ ਇਹਨਾਂ ਨੇ ਕੀ।